ਵੈਸਟਫੀਲਡ ਦੇ ਵਿੱਚ ਮੈਂ ਅੱਜ ਆ ਦੇਖਿਆ, ਤੁਹਾਨੂੰ ਵੀ ਇਹਦੇ ਕੋਲ ਜਾ ਕੇ ਦਿਖਾਣਾ। ਜਿਹੜਾ ਇਨਸਾਨ ਆ ਨਾ, ਕਿਸੇ ਵੇਲੇ ਇਸ ਅਵਸਥਾ ਦੇ ਵਿੱਚ ਆ ਕੇ ਪਹੁੰਚ ਜਾਂਦਾ। ਇਹ ਹੁਣ ਦੇਖਣ ਵਾਲੇ ਨੇ ਆਪਣੇ ਆਪਣੇ ਹਿਸਾਬ ਨਾਲ ਇਹਦੇ ਬਾਰੇ ਅੰਦਾਜ਼ੇ ਲਾਣੇ ਆ ਵੀ ਇਹ ਕਿਹੜੀ ਇਸ ਵੇਲੇ ਸੋਚ ਦੇ ਵਿੱਚ ਬੈਠਾ ਹੋਣਾ। ਇਹ ਦਰਖਤ ਦੇ ਥੱਲੇ ਬੈਠਾ ਤੇ ਮੈਨੂੰ ਇੱਦਾਂ ਲੱਗਦਾ ਵੀ ਇਸ ਨੇ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਦੁੱਖ ਦੇਖੇ ਆ ਤੇ ਇਹ ਉਹਨਾਂ ਦੁੱਖਾਂ ਨੂੰ ਯਾਦ ਕਰ ਕਰਕੇ ਆਪਣਾ ਰੋ ਰਿਹਾ ਤੇ ਜਾਂ ਇੱਦਾਂ ਲੱਗਦਾ ਕਿ ਇਹਨਾਂ ਬਹੁਤ ਕੁਛ ਆਪਣਾ ਕਮਾਇਆ ਸੀ ਤੇ ਇਹਦੀ ਜਿਹੜੀ ਆ ਇਸ ਸਮੇਂ ਜਿਹੜੀ ਇਹਦੇ ਹਾਲਾਤ ਆ ਕਿ ਇਹਨੂੰ ਲੁੱਟ ਕੇ ਇਹਦੇ ਆਪਣੇ ਹੀ ਲੈ ਗਏ ਤੇ ਇਹ ਉਸ ਦਰਦ ਦੇ ਨਾਲ ਬੈਠਾ ਜਿਹੜਾ ਸ਼ਬਦਾਂ ਦੇ ਨਾਲ ਬਿਆਨ ਨਹੀਂ ਕੀਤਾ ਜਾ ਸਕਦਾ। ਜਾਂ ਇੱਦਾਂ ਲੱਗਦਾ ਕਿ ਇਹਦਾ ਸਮਾਂ ਜਿਹੜਾ ਕਿਸੇ ਵੇਲੇ ਬਹੁਤ ਚੰਗਾ ਸੀ, ਅੱਜ ਸਮਾਂ ਜਿਹੜਾ ਮਾੜਾ ਆ ਗਿਆ। ਜਾਂ ਇੱਦਾਂ ਵੀ ਕਹਿ ਸਕਦੇ ਵੀ ਦੁਨੀਆ ਨੂੰ ਦੇਖ ਦੇਖ ਕੇ ਨਾ ਇਹ ਹੈਰਾਨ ਪਰੇਸ਼ਾਨ ਹੋ ਗਿਆ। ਇਹ ਕਹਿੰਦਾ ਦੁਨੀਆ ਦੇ ਵਿੱਚ ਇੰਨੀ ਲਾਲਚ ਆ ਕਿ ਦੁਨੀਆ ਰੱਬ ਨੂੰ ਭੁੱਲ ਗਈ ਆ ਵੀ ਇੱਕ ਦਿਨ ਇਸ ਸੰਸਾਰ ਤੋਂ ਚਲੇ ਜਾਣਾ, ਮਰ ਜਾਣਾ, ਇਹ ਵੀ ਭੁੱਲ ਗਏ। ਇਹ ਬੈਠਾ ਸੋਚਦਾ ਵੀ ਕਿੱਥੇ ਗਏ ਮੇਰੇ ਮਾਂ ਪਿਓ, ਦਾਦਾ ਦਾਦੀ, ਨਾਨਾ ਨਾਨੀ ਜਾਂ ਹੋਰ ਜਿਹੜੇ ਰਿਸ਼ਤੇ ਆ ਜਿਨ੍ਹਾਂ ਦੇ ਨਾਲ ਮੈਂ ਕਦੇ ਖੇਡਦਾ ਸੀ, ਕਦੇ ਉਹਨਾਂ ਦੇ ਨਾਲ ਰਹਿੰਦਾ ਸੀ, ਅੱਜ ਕੋਈ ਵੀ ਨਹੀਂ ਰਹਿ ਗਿਆ। ਤੇ ਇਹ ਦੇਖਦਾ ਭਰਾ ਭਰਾ ਨੂੰ ਮਾਰਦਾ, ਜਿਨ੍ਹਾਂ ਬੱਚਿਆਂ ਨੂੰ ਕਦੇ ਇਹਨੇ ਦਿਨ ਰਾਤ ਇੱਕ ਕਰਕੇ ਪਾਲਿਆ ਸੀ, ਉਹ ਸਭ ਛੱਡ ਕੇ ਚਲੇ ਗਏ। ਉਮੀਦਾਂ ਜਿਹੜੀਆਂ ਉਹ ਖਤਮ ਹੋ ਗਈਆਂ। ਤੇ ਇੱਦਾਂ ਦੀ ਸੋਚ ਦੇ ਨਾਲ ਇਹ ਬੈਠਾ ਤੇ ਇਹ ਇੱਕ ਕਲਪਨਾ ਮੈਂ ਕਰਦਾ ਜਾਂ ਇਹਦਾ ਸਭ ਕੁਛ ਇਸ ਵੇਲੇ ਲੁੱਟਿਆ ਗਿਆ, ਉੱਜੜ ਗਿਆ, ਘਰ ਬਾਰ ਸੀਗਾ, ਹੁਣ ਇਹਦੇ ਕੋਲ ਕੁਛ ਨਹੀਂ ਰਹਿ ਗਿਆ ਜਿੱਦਾਂ। ਤੇ ਇਹ ਜਿਹੜਾ ਮਤਲਬ ਦ੍ਰਿਸ਼ ਆ, ਤੁਸੀਂ ਆਪਣੇ ਆਪਣੇ ਹਿਸਾਬ ਨਾਲ ਦੇਖ ਸਕਦੇ ਆ ਤੇ ਆਪਣੇ ਹਿਸਾਬ ਨਾਲ ਕਲਪਨਾ ਕਰ ਸਕਦੇ ਆ। ਤੇ ਇੱਥੇ ਵੈਸਟਫੀਲਡ ਜਦੋਂ ਆਉਂਦੇ ਨਾ, ਵੈਸਟਫੀਲਡ ਦੇ ਪਿੱਛੇ ਜੌਨ ਲੂਈ ਸਟੋਰ ਆ ਤੇ ਉਹ ਤੋਂ ਬਾਹਰ ਨਿਕਲੋਗੇ ਤੁਹਾਨੂੰ ਬਹੁਤ ਸੋਹਣਾ ਜੋ ਇੱਦਾਂ ਦੇਖਣ ਨੂੰ ਮਿਲੂਗੇ। ਠੀਕ ਹੈ ਜੀ।